ਦੋਸਤੋ, ਸਿੱਧੂ ਮੂਸੇਵਾਲੇ ਦੇ hologram ਦਾ ਸਾਰਿਆਂ ਨੂੰ ਬੇਸਬਰੀ ਦੇ ਨਾਲ ਇੰਤਜ਼ਾਰ ਆ ਕਿ ਸਿੱਧੂ ਮੂਸੇਵਾਲੇ ਦਾ hologram ਕਦੋਂ ਆਵੇਗਾ। ਤੇ ਸਿੱਧੂ ਮੂਸੇਵਾਲੇ ਦੇ ਤਾਇਆ ਜੀ ਚਮਕੌਰ ਸਿੰਘ ਸਿੱਧੂ ਨੇ ਕਿਹਾ ਵੀ hologram ਦੀ ਤਿਆਰੀ ਚੱਲ ਰਹੀ ਆ, ਨੈਕਸਟ ਈਅਰ ਜਨਵਰੀ ਫਰਵਰੀ ਤੱਕ hologram ਜਿਹੜਾ ਬਣ ਕੇ ਪੂਰਾ ਤਿਆਰ ਹੋ ਜਾਵੇਗਾ ਅਤੇ ਉਹ ਰਿਲੀਜ਼ ਕਰ ਦਿੱਤਾ ਜਾਵੇਗਾ, ਉਸ ਦੇ ਸ਼ੋਅ ਵੀ ਲਗਾਏ ਜਾਣਗੇ।
ਦੇਖਦੀ ਹੈ ਸਾਰੀ, ਹੁਣ ਉਹ ਬਣਾ ਰਹੇ ਨੇ, ਉਹ ਕੀ ਕਹਿੰਦੇ ਆ ਉਹਨੂੰ, ਲੇਜ਼ਰ ਸ਼ੋਅ ਦੇ ਵਾਸਤੇ।
ਠੀਕ ਹੈ।
ਉਹ ਜਨਵਰੀ ਫਰਵਰੀ ਤੱਕ ਤਿਆਰ ਹੋ ਜਾਊਗਾ। ਉਹ ਜਿੱਥੇ ਉਹਦੇ ਜਿਹੜੇ ਸ਼ੋਅ ਬੁੱਕ ਸੀ ਪਹਿਲਾਂ, ਜਿਵੇਂ 10 ਜਗ੍ਹਾ ਤੇ ਉਹਨੇ ਜਾਣਾ ਸੀਗਾ, ਹੁਣ ਉਹਨਾਂ ਨੇ ਕੈਂਸਲ ਨਹੀਂ ਕਰੇ, ਉਹ ਉੱਥੇ ਲੇਜ਼ਰ ਸ਼ੋਅ ਹੋਣਗੇ ਹੁਣ।
ਤਾਂ ਦੋਸਤੋ, ਤੁਸੀਂ ਸੁਣੀ ਹੀ ਲਿਆ ਹੈ ਸਿੱਧੂ ਮੂਸੇਵਾਲੇ ਦੇ ਤਾਇਆ ਜੀ ਨੇ ਕੀ ਕਿਹਾ ਹੈ। ਲੇਜ਼ਰ ਸ਼ੋਅ ਜਿਹੜਾ ਜਨਵਰੀ ਫਰਵਰੀ ਤੱਕ ਤਿਆਰ ਹੋ ਜਾਵੇਗਾ ਅਤੇ ਜਿੱਥੇ ਜਿੱਥੇ ਸਿੱਧੂ ਮੂਸੇਵਾਲੇ ਦੇ ਸ਼ੋਅ ਹੋਣੇ ਸੀ। ਜੀ ਹਾਂ ਦੋਸਤੋ, ਮੂਸਟੇਪ ਵਰਲਡ ਟੂਰ ਸਟਾਰਟ ਹੋਇਆ ਸੀ ਸਿੱਧੂ ਦੇ ਜਾਣ ਤੋਂ ਬਾਅਦ 2-4 ਦਿਨ ਬਾਅਦ ਹੀ ਮੂਸਟੇਪ ਵਰਲਡ ਟੂਰ ਸਟਾਰਟ ਹੋਣਾ ਸੀ। ਤਾਂ ਹੁਣ ਉਹ ਸ਼ੋਅ ਕੈਂਸਲ ਨਹੀਂ ਕਰੇ, ਜਿੱਥੇ ਜਿੱਥੇ ਸ਼ੋਅ ਬੁੱਕ ਸੀ ਨਾ ਪਹਿਲਾਂ ਸਿੱਧੂ ਦੇ, ਉੱਥੇ ਉੱਥੇ hologram ਦੇ ਸ਼ੋਅ ਹੋਣਗੇ। ਤੇ ਰਿਕਾਰਡ ਟੁੱਟਣੇ ਤਾਂ ਲਾਜ਼ਮੀ ਆ ਦੋਸਤੋ। ਸਿੱਧੂ ਮੂਸੇਵਾਲਾ ਬੇਸ਼ੱਕ ਆਪਣੇ ਵਿੱਚ ਨਹੀਂ, ਪਰ ਆਪਣਾ ਫਰਜ਼ ਬਣਦਾ ਆ, ਜਿੱਥੇ ਜਿੱਥੇ ਸਿੱਧੂ ਨੂੰ ਸਪੋਰਟ ਦੀ ਜ਼ਰੂਰਤ ਪੈਂਦੀ ਆ, ਪਰਿਵਾਰ ਨੂੰ ਸਪੋਰਟ ਦੀ ਜ਼ਰੂਰਤ ਆ, ਉੱਥੇ ਉੱਥੇ ਸਿੱਧੂ ਫੈਨਸ ਨੇ, ਸਿੱਧੂ ਦੇ ਚਾਹੁਣ ਵਾਲੇ ਨੇ, ਸਿੱਧੂ ਨੂੰ ਪਿਆਰ ਕਰਨ ਵਾਲੇ ਨੇ ਹਮੇਸ਼ਾ ਅੱਗੇ ਵੱਧ ਕੇ ਸਾਥ ਦੇਣਾ ਆ। ਧੰਨਵਾਦ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।